ਤੋਂ ਅਡਾ ਆਪਣਾ ਲਾਪਰੇ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗਰਦਾਸਪੁਰ ਦੇ ਪਿੰਡ ਗੁਜਰਾ ਕਾਦੀਆਂ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਿਲ੍ਹਾ ਗਰਦਾਸਪੁਰ ਦੇ ਡੇਰ ਬਬਨਾਂ ਨੂੰ ਕੋਰੀ ਡੋਰ ਤੋਂ ਜਦੋਂ ਤੁਸੀਂ ਬਣ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਵਾਲਿਆਂ ਦਾ ਦਸਨ ਜੋਗ ਹੈ 5 ਤੋਂ 7 ਫੁੱਟ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਰਿਹਾ। ਸੋ ਜਿਹੜੀ ਪਿੰਡ ਦੀਆਂ ਲੋੜਾਂ ਦੇ ਵਸਤੂਆਂ ਜਿਹੜੀ ਸਮਾਜ ਸੇਵੀ ਸਹਾਇਤਾ ਵੱਲੋਂ ਇਸ ਪ੍ਰੋਜੈਕਟਰ ਜਾਂ ਬੋਟਾਂ ਰਾਹੀਂ ਇਸ ਪਿੰਡ ਦੇ ਵਿੱਚ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਕੀਤੀ ਗਈ। ਸੋ ਇਸ ਪਿੰਡ ਦੇ ਵਿੱਚ ਗਰੀਬ ਜਿਹੜੀ ਬਜ਼ੁਰਗ ਮਾਤਾ ਰਹਿੰਦੀ ਆ। ਸੋ ਹਰ ਦੇ ਨਾਲ ਕਮਰਾ ਜਿਹੜਾ ਕਾਫੀ ਜਿਹੜਾ ਨੁਕਸਾਨਦਾਇਕ ਹੋਇਆਗਾ। ਸੋ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰਨ ਰਿਹਾ ਰਏ ਆ। ਸੋ ਕਮਰਾ ਵੀ ਜਿਹੜਾ ਕੱਚਾ ਅਜੇ ਤੱਕ ਜਿਹੜੀ ਆ ਕਾਫੀ ਦਿਨ ਹੋ ਚ ਸੋ ਬਾਲੇ ਦੀ ਹਾਲਤ ਜਿਹੜੀ ਤੁਸੀਂ ਦੇਖ ਸਕਦੇ ਹੋ ਨਾਜੁਕ ਬਣੀ ਆ ਸੋ ਕਮਰੇ ਦੀ ਜਿਹੜੀਆਂ ਦੇਖੋ ਤਰੇੜਾਂ ਕੱਡੀ-ਕੱਡੀ ਵੱਡੀਆਂ ਜਿਹੜੀਆਂ ਆ ਚੁੱਕੀਆਂ ਨੇ ਸੋ ਬਾਲੇ ਵੀ ਕਈ ਥਾਵਾਂ ਤੋਂ ਜਿਹੜੇ ਨੇ ਕ੍ਰੈਕ ਹੋ ਚੁੱਕੇ ਨੇ ਸੋ ਕਮਰਾ ਕਹਿ ਸਕਦੇ ਆ ਆਪਾਂ ਪੂਰੀ ਮੰਨ ਕੇ ਕਿ ਐਡਾ ਜਿਹੜਾ ਮਤਲਬ ਪ੍ਰਬੰਧ ਕਿੰਨੀ ਹੈਗਾ ਥੱਲੇ ਜਿਹੜਾ ਨਾਜੂਕ ਸਥਿਤੀ ਦੇ ਵਿੱਚ ਜਿਹੜਾ ਮਾਤਾ ਜਿਹੜੀ ਬਜ਼ੁਰਗ ਰਹਿੰਦੀ ਆ ਕੋ ਕਿਸੇ ਟਾਈਮ ਵੀ ਜਿਹੜਾ ਹਾਦਸਾ ਗਸਤ ਹੋ ਸਕਦਾ ਸੋ ਰੱਬ ਨਾ ਕਰੇ ਇਦਾਂ ਦੀ ਜਿਹੜੀ ਨੌਬਤ ਹੋਵੇ ਪਰ ਜਿਸ ਹਿਸਾਬ ਨਾਲ ਕਮਰੇ ਦੀਆਂ ਜਿਹੜੀਆਂ ਨੇ ਨਾਜੁਕ ਜਿਹੜੀਆਂ ਤਸਵੀਰਾਂ ਬਣੀਆਂ ਨੇ ਉਹ ਇਹ ਬਿਨਾਂ ਬਿਨਾਰ ਕਰ ਰਹੀਆਂ ਨੇ ਕਿ ਇਹ ਕਬਰਾ ਕਿਸੇ ਵਕਤ ਵੀ ਜਿਹੜਾ ਹਾਦਸਾ ਗਰਸ ਹੋ ਸਕਦਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਹੋਰ ਵੀ ਪਿੰਡ ਦੇ ਲੋਕ ਨੇ ਜਰੂਰ ਗੱਲਬਾਤ ਸਾਂਝੀ ਕਰ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਕਸ਼ਮੀਰੋ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਕਾਦੀਆਂ ਗੁਜਰਾਂ ਦੀਆਂ ਜੇ ਹਾਂਜੀ ਇਹ ਸਾਡੀ ਮਾਤਾ ਵਾ ਇਹਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ ਕੋਈ ਇਹਦਾ ਹਸਾਰਾ ਨਹੀਂ ਬਣਦਾ ਇੱਕ ਇਹਦਾ ਮੁੰਡਾ ਕੁਵਾਰਾ ਸੀ ਉਹ ਇਹਦਾ ਪੂਰਾ ਹੋ ਗਿਆ ਹੁਣੇ ਮਾਤਾ ਇਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ માતા ਦਾ ਕਮਰਾ ਵੀ ਨੀਵਾ ਜੇ ਬਿਲਕੁਲ ਤੇ ਇਹਨੂੰ ਛੱਤ ਦੀ ਜਰੂਰਤ ਹੈ ਬਹੁਤੀ ਜਿਵੇਂ ਤੂੰ ਦੱਸਦੇ ਜੋ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜ ਸਵੀ ਨੇ ਮਤਲਬ ਇਦਾਂ ਦੇ ਜਿਹੜੇ ਸੰਸਥਾ ਕਰਦੇ ਨੇ ਰਿਸ਼ਤੇਦਾਰਾਂ ਨੇ ਕਦੇ ਪਹੁੰਚ ਨਹੀਂ ਕੀਤੀ ਲੋਕਾਂ ਦੇ ਨਹੀਂ ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਹਾਂਜੀ ਕਿਵੇਂ ਮਾਤਾ ਦਾ ਸਰਕਲ ਜਿਹੜਾ ਕਿਵੇਂ ਚੱਲਦਾ ਸਰ ਮਾਤਾ ਦਾ ਪਿਲਸਣ ਹੁੰਦੀ ਜੇ ਵੱਡੇ ਪਾ ਪਿਲਸਣ ਹੁੰਦੀ ਜੇ ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ ਜਾਂ ਕੋਈ ਪਿੰਡ ਵਿੱਚੋਂ 100-100 ਰੁਪਈਆ ਜਾਂ ਸ਼ਹੀ ਮੀਨੀ ਦਾਣੇ ਲੈਂਦੀ ਆ ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ ਕਦੀ ਮਾਦਲ ਰੇਸਟੋਰਰ ਨਹੀਂ ਆ ਕੇ ਦੇਖਿਆ ਮਾਦੀ ਹਾਲਤ ਹੈ ਜਾਂ ਕਮਰੇ ਚੋਂਦੇ ਨੇ ਉਹਨਾਂ ਨੇ ਕਦੀ ਦੇਖਿਆ ਨਹੀਂ ਨਹੀਂ ਹੁਣ ਮਾਤਾ ਦੇ ਜਿਹੜੇ ਭੈਣ ਭਰਾ ਸੀ ਉਹ ਮਰ ਗਏ ਨੇ ਤੇ ਆਪਣੇ ਆਪ ਨੇ ਆਪਣੇਵੇਂ ਨੇ ਮਾਤਾ ਦਾ ਮਾਪਿਓ ਵੀ ਮਰ ਗਿਆ ਭੈਣਾ ਭੈਣਾ ਹੀ ਉਹ ਵੀ ਮਰ ਗੀਆਂ ਨੇ ਤੇ ਚਾਰੇ ਭੈਣਾ ਹਨ ਭਰਾ ਇਹਨਾਂ ਦਾ ਕੋਈ ਨਹੀਂ ਸੀ ਦੇਖਿਆ ਪਿੰਡ ਦੇ ਵਿੱਚ ਡਬਲ ਮਜਲੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ ਚੱਗਰ ਸੂਕ ਵਾਲੇ ਬੰਦੇ ਕਦੀ ਉਹਨਾਂ ਇਦਾਂ ਦੀ ਲੋੜੋਂ ਦਾ ਪ੍ਰਵਾਹ ਨਹੀਂ ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ ਆ ਵਾ ਸ਼ਈਮੀ ਨਹੀਂ ਮਾਤਾ ਜਾਂਦੀ ਥਾਲੀ ਥਾਲੀ ਦਾਣਿਆਂ ਦੀ ਲੈਂਦੀ ਉਹ ਗਰਾਹ ਕਿਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ ਕਿੰਨਾ ਕਨਾ ਪਾਣੀ ਸੀ ਇਸ ਪਿੰਡ ਦੇ ਵਿੱਚ ਇਹ ਆ ਜਿੰਨੇ ਜਿੰਨੇ ਬਵਾਜੇ ਨੇ ਨਾ ਪਾਣੀ ਹੈਗਾ ਸੀ ਬਾਬੇ ਦੀ ਫੋਟੋ ਦਿਖਦੀ ਸੀ ਬਾਕੀ ਪਾਣੀ ਅੰਦਰ ਚ ਹੈਗਾ ਸੀ ਉਸ ਟਾਈਮ 'ਚ ਮਾਤਾ ਕਿੱਥੇ ਕਿੱਥੇ ਰਹਿ ਜਾਂਦੀ ਉਸ ਟਾਈਮ ਤੇ ਆ ਕੋਠੀ ਤੇ ਪਰ ਆ ਰਹੀ ਸੀ ਮਾਤਾ ਹਾਂਜੀ ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ ਜਿੰਨੂੰ ਤੇ ਤਰਪਾਲ ਪਾਈ ਉਹ ਮਾਤਾ ਨੂੰ ਪਾਈ ਗਈ ਜਾਂ ਕਿ ਉਹ ਪਹਿਲਾਂ ਤਾਂ ਇਹ ਮੁੱਲ ਲਿਆ ਕੇ ਪਾਈ ਸੀ ਫਿਰ ਇੱਕ ਟਰੱਕ ਵਾਲੇ ਆਏ ਸਨ ਉਹਨਾਂ ਆਹ ਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ ਬਾਅਦ ਚਾਹ ਉਹ ਪਾਈ ਗਏ ਨਹੀਂ ਤੁਸੀਂ ਦੱਸ ਰਹੇ ਹੋ ਟਰੱਕ ਵਾਲੇ ਉਹ ਟਰੱਕਾਂ ਤੇ ਇਸ ਪਿੜਦੇ ਨਹੀਂ ਆ ਇਸ ਪਿੰਡ ਵਾਲਿਆਂ ਤਰਪਾਲ ਨਹੀਂ ਦਿੱਤੀ ਨਹੀਂ ਪਿੰਡ ਵਾਲਿਆਂ ਨੇ ਨਹੀਂ ਦਿੱਤੀ ਟਰੱਕ ਤੇ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ ਤਾਂ ਉਹਨਾਂ ਨੇ ਆਹ ਚਿੱਟੀ ਤਰਪਾਲਾਂ ਨੇ ਦਿੱਤੀ ਬਾਅਦ ਚਾਹ ਇਹ ਪਾਈ ਗਏ ਉਹ ਤਾਂ ਸਥਿਤੀ ਆ ਕਿ ਕੁਦਰਤੀ ਮਾਰ ਹੋ ਗਿਆ ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬੋਤਾ ਆਪਣਾ ਹੋਊਗਾ ਪਰ ਪਿੰਡ ਵਾਲਾ ਕੋਈ ਸਬੰਧ ਨਹੀਂ ਕੱਢਿਆ ਕਿਸੇ ਨੇ ਕਿਸੇ ਨਹੀਂ ਕੱਢਿਆ ਕਿਸੇ ਵੀ ਨਹੀਂ ਬਿਲਕੁਲ ਨਹੀਂ ਕਿਸੇ ਨੇ ਕੱਢਿਆ ਹਾਂਜੀ ਕੋਲ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸਹਾਇਤਾ ਨੇ ਜਾਂ ਐਨਆਰਆਈ ਵੀਰ ਨੇ ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀ ਆ ਜਿਹੜੇ ਜ਼ਰੂਰਤਾਂ ਆ ਉਹ ਪੂਰੀਆਂ ਹੋ ਗਈਆਂ ਹਾਂਜੀ ਬਾਹਰੋਂ ਹੁੰਦੀਆਂ ਰਿਆ ਬਾਹਰੋਂ ਸਾਰਾ ਕੁਝ ਪੱਕਾ ਵੀ ਰਾਸ਼ਨ ਆਉਂਦਾ ਰਿਹਾ ਜੇ ਕੱਚਾ ਵੀ ਆਉਂਦਾ ਰਿਹਾ ਜੇ ਮੋਮਬੱਤੀਆਂ ტიკਰ ਡੱਬੀਆਂ ტიკਰ ਆਉਂਦਾ ਰਿਹਾ ਜੇ ਕਿੰਨਾ ਕਨਾ ਪਾਣੀ ਤੇ ਕੀ ਫਿਰ ਜਿਹੜੀ ਬੋਟਾ ਚਲਦੀ ਨਹੀਂ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਹੇ ਉਹ ਉਹ ਬੇੜੀ ਤੇ ਹੁੰਦਾ ਰਿਹਾ ਜੀ ਟਰੈਕਟਰ ਤੇ ਬੇੜੀ ਤੇ ਟਰੈਕਟਰ ਟਰਾਲੀ ਪਿੱਛੇ ਖਿਲਾਉਂਦਾ ਰਿਹਾ ਜੇ ਸ਼ਰਕਤੇ ਤੇ ਅੱਗੇ ਬੇੜੀ ਤੇ ਹੁੰਦੇ ਰਹੇ ਨੇ ਉਹ ਫਿਰ ਵੰਡ ਕੇ ਜਾਂਦੇ ਰਹੇ ਕਿੰਨੇ ਦਿਨ ਤੱਕ ਪਾਣੀ ਮੌਜੂਦ ਰਹਾ ਤੇ ਕਿੰਨੇ ਦਿਨ ਉਹ ਬੇੜੀਆਂ ਚਲਦੀਆਂ ਉਹ ਕੋਈ 10 ਦਿਨ ਲੱਗ ਹੀ ਗਏ ਨੇ ਤੇ ਉਸ ਤਰ੍ਹਾਂ ਚਲੋ ਬਾਅਦ ਚ ਪਾਣੀ ਲੱਥ ਗਿਆ ਫਿਰ ਸਾਨੂੰ ਸੁੱਕਾ ਰਾਸ਼ਨ ਆਉਣ ਲੱਗ ਪਿਆ ਫਿਰ ਅਹੀ ਸੁੱਕਾ ਖਾਣ ਲੱਗ ਪਏ ਹੁਣ ਕਿਸ ਤਰ੍ਹਾਂ ਦੀ ਮਦਦ ਇਸ ਮਤੋਂ ਦੀ ਜਿਹੜੀ ਤੁਸੀਂ ਚਲਦੀ ਹੈ ਇਹ ਮਾਤਾ ਦੀ ਇਹ ਆ ਵੀ ਇਹਦੇ ਕੋਠੇ ਤੇ ਥੋੜੀ ਜਿਹੀ ਛੱਤ ਪੈ ਜੇ ਨਾ ਤੇ ਇੰਨੀ ਬੜੀ ਆ ਆ ਇੰਨੀ ਕੀ ਪੈ ਜੇ ਇੰਨੀ ਬੜੀ ਆ ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ ਬਾਲੇ ਇਹਦੇ ਕੋ ਪੈਂਦੇ ਨਹੀਂ ਤਾਂ ਚਲੋ ਕੋਠੇ ਤੇ ਛੱਤ ਪੈ ਜਵੇ ਤੇ ਇੰਨੀ ਬੜੀ ਆ ਜਿਹਨੀਆਂ ਮਤਲਬ ਸਰਕਾਰੀ ਜਿਹਨੀਆਂ ਗਰਾਂਟਾਂ ਨੇ ਜਾਂ ਹਰ ਪ੍ਰਭਾਵਤ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵਤ ਹੋਏ ਨੇ ਉਹਨਾਂ ਲਈ ਇੰਨੀਆਂ ਫਾਇਲਾਂ ਭਰੀ ਜਾਂਦੀਆਂ ਉਹ ਭਰੀ ਨਹੀਂ ਭਰੀ ਹੋਈ ਜੀ ਇੱਕ ਹਾਂਜੀ ਪਤਾ ਨਹੀਂ ਪਤਾ ਨਹੀਂ ਹੁਣ ਵੀ ਜਾਂ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ ਇੱਥੋਂ ਲਿਖ ਕੇ ਲੈ ਗਏ ਨੇ ਉਸ ਕਿਉਂ ਮਾਰਨਾ ਵੀ ਮੋਨੂ ਸਪੈਂਚਾ ਉਹਨੇ ਇਥੋਂ ਲੈ ਕੇ ਲੈ ਗਿਆ ਵਾ ਅੱਗੇ ਪਰਮਾਤਮਾ ਜਾਣੇ ਵੀ ਜਾਂ ਨਿਕਲਦੀ ਜਾਂ ਨਹੀਂ ਨਿਕਲਦੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇਕਰ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹੈ ਹਾਂਜੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਹੈ ਜੇਕਰ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹੈ ਹੁਣ ਜ਼ਿਲ੍ਹਾ ਤੇ ਗਰਦਾਸਪੁਰ ਜੇ ਪਿੰਡ ਕਾਦੀਆਂ ਗੁਜਰਾਂ ਦੀਆਂ ਹਾਂਜੀ ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸੱਜ ਨੇ ਕੀ ਲੋੜਾਂ ਤੇ ਭਈ ਮਤ ਦੀ ਆ ਕੇ ਮਦਦ ਦੇ ਕਰੀ ਜੀਰੋ ਫੀਲਡ ਦੇ ਦੇਖਣ ਕੀ ਹੁਣ ਦੱਸਾਂ ਮੈਂ ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਮਾਤਾ ਜੀ ਦੱਸੀ ਸੋ ਮਾਤਾ ਜੀ ਵੀ ਸਾਡੇ ਲਾਗੇ ਨੇ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਮਾਤਾ ਜੀ ਨੂੰ ਉੱਚਾ ਹੁੰਦਾ ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਆਂ ਮਾਤਾ ਜੀ ਇਹ ਆਖਾ ਇਹ ਜੀ ਫੋਟੋ ਦੇਤੀ ਆਂ ਹਾਂ ਇਹ ਮੇਰਾ ਬੱਚਾ ਮੇਰੇ ਨਾਲ ਸੀ ਕੁਵਾਰਾ ਸੀ ਉਹ ਸਵਰਗਵਾਸ ਹੋ ਗਿਆ ਜੇ ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਦਿੰਦਾ ਯ ਆਪਣੀ ਮੈਂ ਬਕਵਨੀ ਨਹੀਂ ਤੇ ਆਪਣੀ ਮੈਂ ਕਾਨੀ ਆ ਤੇ ਮਹੀਨੇ ਵਿੱਚ ਮੇਰਾ ਲੀੜਾ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਥੋੜੇ ਜੇ ਰੋੜ ਗਏ ਬਹੁਤ ਮੰਦਾ ਹਾਲ ਆ ਮੈਂ ਜੋ ਹੋ ਕੇ ਨਾਲ ਹੀ ਬਾਰ ਹੋਈ ਆ ਮੇਰਾ ਬਹੁਤ ਮੁਰਾ ਹਾਲ ਏ ਤੇ ਮੇਰਾ ਕੋਈ ਗਰੀਬ ਨਹੀਂ ਦਾ ਸੋਚੋ ਮਾਤਾ ਕੇ ਪਿੰਡਾਂ ਨੇ ਮਦਦ ਨਹੀਂ ਕੀਤੀ ਕਦੀ ਹਾਂ ਪਿੰਡ ਵਾਲਿਆਂ ਨੇ ਕਦੇ ਮਦਦ ਨਹੀਂ ਕੀਤੀ ਕਦੀ ਨਾ ਪਿੰਡ ਵਾਲੇ ਜੋ ਕਦੇ ਹਾਰੀ ਸ਼ੌਣੀ ਹੈ ਵਾ ਕਦੇ ਪੱਕਾ ਲੈ ਆਵਾ ਤੇ ਲੈ ਆ ਕੇ ਖਾ ਲੈ ਲੀਏ ਮਾਤਾ ਕੇ ਰਿਸ਼ਤੇਦਾਰ ਨੇ ਕਦੀ ਪਹੁੰਚ ਕੀਤੀ ਹਾਂ ਪੱਕਾ ਦਿੰਦੇ ਨੇ ਥੋੜਾ ਬਹੁਤ ਮਾਤਾ ਕੇ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਕਦੀ ਪਹਿਲਾਂ ਰਿਸ਼ਤੇਦਾਰ ਪਿਆਣਾ ਹੀ ਮਰ ਗਈਆਂ ਚਾਰੀ ਹੈ